ਰਸੋਈ ਦਾ ਸਭ ਤੋਂ ਔਖਾ ਕੰਮ ਕੀ ਹੁੰਦਾ? ਬਰਤਨ ਮਾਂਜਣੇ, ਖਾਸ ਕਰਕੇ ਜਦੋਂ ਤੇਲ ਘਿਓ ਲੱਗਿਆ ਹੋਵੇ ਜਾਂ ਖਾਣਾ ਜਲਿਆ ਹੋਵੇ। ਪਰ ਚਿੰਤਾ ਨਾ ਕਰੋ, ਅੱਜ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ ਗੰਦੇ ਬਰਤਨਾਂ ਨੂੰ ਸਾਫ਼ ਕਰਨ ਦੇ 10 ਘਰੇਲੂ ਤਰੀਕੇ, ਜਿਨ੍ਹਾਂ ਨਾਲ ਤੁਹਾਡਾ ਸਮਾਂ ਵੀ ਬਚੇਗਾ ਤੇ ਬਰਤਨ ਵੀ ਚਮਕਣਗੇ। ਨੰਬਰ 1, ਨਿੰਬੂ। ਨਿੰਬੂ ਦੇ ਰਸ ਨੂੰ ਬਰਤਨਾਂ ਤੇ ਲਾਓ, ਤੇਲ ਘਿਓ ਆਸਾਨੀ ਨਾਲ ਉਤਰ ਜਾਂਦਾ ਤੇ ਚਮਕ ਵੀ ਆਉਂਦੀ ਆ। Number 2, baking soda. Baking ਸੋਡੇ ਤੇ ਪਾਣੀ ਵਿੱਚ ਮਿਲਾ ਕੇ ਪੇਸਟ ਬਣਾ ਲਓ ਤੇ ਜਲੇ ਹੋਏ ਬਰਤਨ ਤੇ ਲਗਾਓ, ਕੁਝ ਦੇਰ ਬਾਅਦ ਘਿਸੋ, ਸਾਰੀ ਗੰਦਗੀ ਗਾਇਬ। ਨੰਬਰ 3, ਸਿਰਕੇ ਦਾ ਇਸਤੇਮਾਲ ਕਰੋ। ਸਿਰਕੇ ਨਾਲ ਬਰਤਨ ਧੋਣ ਨਾਲ ਤੇਲ ਦੇ ਦਾਗ ਵੀ ਉਤਰ ਜਾਂਦੇ ਨੇ ਤੇ ਗੰਦੀ ਬਦਬੂ ਵੀ ਖਤਮ ਹੋ ਜਾਂਦੀ ਆ। ਨੰਬਰ 4, ਗਰਮ ਪਾਣੀ ਵਿੱਚ ਡੁਬੋ ਕੇ ਰੱਖੋ। ਜਿਹੜੇ ਬਰਤਨ ਬਹੁਤ ਗੰਦੇ ਹੋਣ, ਉਹਨਾਂ ਨੂੰ ਕੁਝ ਵੇਲੇ ਲਈ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿਓ, ਬਾਅਦ ਵਿੱਚ ਆਸਾਨੀ ਨਾਲ ਸਾਫ਼ ਹੋ ਜਾਂਦੇ ਨੇ। ਨੰਬਰ 5, ਨਮਕ ਤੇ ਨਿੰਬੂ ਮਿਲਾ ਕੇ, ਖਾਸ ਕਰਕੇ ਪਿੱਤਲ ਤੇ ਤਾਂਬੇ ਦੇ ਬਰਤਨ ਨਿੰਬੂ ਨਾਲ ਮਲੋ, ਉਹ ਸੋਨੇ ਵਾਂਗ ਚਮਕਣਗੇ। ਨੰਬਰ 6, ਮੈਦਾ ਜਾਂ ਬੇਸਣ ਨਾਲ। ਚਿੱਟੇ ਬਰਤਨ ਜਾਂ ਸਟੀਲ ਦੇ ਬਰਤਨ ਮੈਦੇ ਜਾਂ ਬੇਸਣ ਨਾਲ ਘਿਸੋ ਤਾਂ ਸਾਰੀ ਚਿਕਨਾਹਟ ਦੂਰ ਹੋ ਜਾਂਦੀ ਆ। ਨੰਬਰ 7, ਚਾਹ ਦੀਆਂ ਪੱਤੀਆਂ ਦਾ ਕਾੜ੍ਹਾ। ਪਤੀਲੇ ਵਿੱਚ ਚਾਹ ਦੀਆਂ ਵਰਤੀਆਂ ਹੋਈਆਂ ਪੱਤੀਆਂ ਪਾ ਕੇ ਉਬਾਲੋ ਤੇ ਜਲੇ ਹੋਏ ਦਾਗ ਵਾਲੇ ਬਰਤਨ ਤੇ ਪਾਓ, ਕੁਝ ਦੇਰ ਬਾਅਦ ਰਗੜਨ ਨਾਲ ਦਾਗ ਹਟ ਜਾਂਦੇ ਨੇ। ਐਲੂਮੀਨੀਅਮ ਫੋਇਲ ਨਾਲ ਰਗੜੋ। ਜਲੇ ਹੋਏ ਪਤੀਲੇ ਜਾਂ ਤਵਿਆਂ ਤੇ ਫੋਇਲ ਦੀ ਗੇਂਦ ਬਣਾ ਕੇ ਰਗੜੋ, ਗੰਦੇ ਦਾਗ ਜਲਦੀ ਨਿਕਲ ਜਾਂਦੇ ਨੇ। ਨੰਬਰ 9, ਡਿਟਰਜੈਂਟ ਦੀਆਂ ਕੁਝ ਬੂੰਦਾਂ ਸਿਰਕੇ ਦੇ ਨਾਲ ਮਿਲਾ ਕੇ, ਇਹਦੇ ਨਾਲ ਸਾਬਣ ਦਾ ਅਸਰ ਦੋਹਰਾ ਹੋ ਜਾਂਦਾ ਤੇ ਬਰਤਨ ਬਹੁਤ ਵਧੀਆ ਚਮਕਦੇ ਨੇ। ਰੋਜ਼ਾਨਾ ਬਰਤਨ ਧੋਣ ਦੀ ਆਦਤ ਪਾਓ। ਗੰਦੇ ਬਰਤਨ ਜਿੰਨੀ ਦੇਰ ਪਏ ਰਹਿੰਦੇ ਨੇ, ਉਨੀ ਜ਼ਿਆਦਾ ਜੰਮ ਜਾਂਦੇ ਨੇ। ਤੁਰੰਤ ਬਰਤਨ ਧੋਣ ਨਾਲ ਮਿਹਨਤ ਵੀ ਘੱਟ ਲੱਗਦੀ ਆ ਤੇ ਨਾ ਸਮਾਂ ਲੱਗਦਾ। ਵੇਖਿਆ ਤੁਸੀਂ, ਇਹ ਸੌਖੇ ਘਰੇਲੂ ਨੁਸਖੇ ਨਾ ਸਿਰਫ ਬਰਤਨ ਚਮਕਾਉਣ ਦੇ ਲਈ ਨੇ, ਸਗੋਂ ਰਸੋਈ ਨੂੰ ਵੀ ਸਾਫ਼ ਸੁਥਰਾ ਰੱਖਦੇ ਨੇ। ਤੁਸੀਂ ਵੀ ਇਹਨਾਂ ਤਰੀਕਿਆਂ ਵਿੱਚੋਂ ਆਪਣਾ ਮਨਪਸੰਦੀਦਾ ਟਰਾਈ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜਾ ਸਭ ਤੋਂ ਵੱਧ ਵਧੀਆ ਲੱਗਿਆ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਲੋਕਾਂ ਨੂੰ ਇਹ ਘਰੇਲੂ ਤਰੀਕੇ ਪਤਾ ਲੱਗ ਸਕਣ।